Phone number.
ਸਿੱਧੀ ਬਣਾ ਦੇ।
ਹੌਲੀ ਹੌਲੀ। ਬੰਦੇ ਬਹੁਤ ਹੁੰਦੇ ਵਿੱਚ, ਚਲਾ ਜਾਓ। ਲੈ ਜਾਓ, ਲੈ ਜਾਓ। ਹਾਂਜੀ ਸਰ, ਕੀ ਮਾਮਲਾ ਹੈਗਾ ਜੀ ਇਹ?
ਇਹ ਮਾਮਲਾ ਇਸ ਕੰਗ ਸਾਬੂ ਇੱਕ ਵਾਰਦਾਤ ਹੋਈ ਸੀਗੀ, ਉਹਦੇ ਵਿੱਚ ਗੌਰਵ ਸ਼ਰਮਾ ਨੇ 112 ਤੇ ਕੰਪਲੇਂਟ ਕੀਤੀ ਸੀ ਵੀ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨੂੰ ਦਾਤਰ ਦੇ ਤੇਜ਼ਧਾਰ ਹਥਿਆਰ ਦਿਖਾ ਕੇ ਉਹਦੇ ਕੋਲੋਂ ਦੋ ਮੋਬਾਈਲ ਫੋਨ ਤੇ ਉਹਦੀ ਪਰਸ ਜਿਹੜਾ ਆ ਖੋਹ ਲਿਆ ਆ। ਉਸ ਸੰਬੰਧੀ ਜਿਹੜਾ ਆ, ਇਹਦੇ ਸੰਬੰਧੀ ਪਰਚਾ ਦਰਜ ਕਰਕੇ ਤੇ ਜਿਹੜੀ ਤਫਤੀਸ਼ ਜਿਹੜੀ ਅਮਲ ਵਿੱਚ ਲਿਆਂਦੀ ਤੇ ਮਿਤੀ 19/4 ਨੂੰ ਇਹ ਜਿਹੜੀ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਇਸ ਦੇ ਵਿੱਚ ਹਿਮਾਂਸ਼ੂ, ਜੋ 6 ਤਰੀਕ ਨੂੰ ਜਿਹੜਾ ਮੁਖਬਰ ਖਾਸ ਨੇ ਦੱਸਿਆ ਵੀ ਆਪਣੇ ਪਿੰਡ ਘੁੰਮ ਰਿਹਾ ਆ, ਉਹਨੂੰ ਜਿਹੜਾ ਆ ਅਰੈਸਟ ਕਰਕੇ ਉਹਦੇ ਤੋਂ ਜਿਹੜਾ ਇੱਕ ਆਈਫੋਨ ਖੋਹ ਕੀਤਾ ਗਿਆ ਸੀ, ਉਹ ਬਰਾਮਦ ਕੀਤਾ ਗਿਆ ਤੇ ਉਹਦੀ ਅਰੈਸਟ ਪਾ ਕੇ ਉਹਦੇ ਫਰਦ ਇਨਸਾਫ ਦੇ ਪੁੱਛਗਿੱਛ 'ਚ ਉਹਨੂੰ ਜਿਹੜੇ ਆਪਣੇ ਦੋ ਨਾਲ ਦੇ ਸਾਥੀ ਸੀਗੇ, ਉਹਨਾਂ ਦੇ ਨਾਮ ਦੱਸੇ ਆ, ਜਿਨ੍ਹਾਂ ਦੇ ਵਿੱਚੋਂ ਅਜੇ ਕੁਮਾਰ ਤੇ ਗਗਨ, ਇਹ ਜਿਹੜੇ 8 ਤਰੀਕ ਨੂੰ ਏਐਸਆਈ ਜਨਕਰਾਜ ਨੇ ਕੰਗ ਸਾਬੂ ਨਾਕਾ ਲਾਇਆ ਸੀ, ਉਸੇ ਦੌਰਾਨ ਇਹ ਦੋਨੇ ਵਿਅਕਤੀ ਜਿਹੜੇ ਆ ਵਾਰਦਾਤ 'ਚ ਵਰਤਿਆ ਮੋਟਰਸਾਈਕਲ ਲੈ ਕੇ ਆ ਰਹੇ ਸੀ। ਇਹਨਾਂ ਨੂੰ ਕਾਬੂ ਕਰਕੇ ਜਿਹੜਾ ਆ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਇਹਨਾਂ ਕੋਲੋਂ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ, ਇੱਕ ਦਾਤਰ ਤੇ ਇੱਕ ਓਪੋ ਫੋਨ ਜਿਹੜਾ ਇਹਨਾਂ ਨੇ ਖੋਹ ਕੀਤਾ ਸੀ, ਇਹਨਾਂ ਕੋਲੋਂ ਬਰਾਮਦ ਕੀਤਾ ਗਿਆ ਤੇ ਇਹਨਾਂ ਦਾ ਹੁਣ ਪੁੱਛਗਿੱਛ ਚੱਲ ਰਹੀ ਆ ਵੀ ਹੋਰ ਵਾਰਦਾਤਾਂ ਇਹਨਾਂ ਨੇ ਕਿੱਥੇ ਕਿੱਥੇ ਕੀਤੀਆਂ ਨੇ। ਤੇ ਇਹਨਾਂ ਦਾ 2 ਦਿਨ ਦਾ ਜਿਹੜਾ ਰਿਮਾਂਡ ਆ ਮਾਨਯੋਗ ਅਦਾਲਤ 'ਚੋਂ ਲਿਆ ਗਿਆ।
ਕਿੰਨੀ ਕੁ ਉਮਰ ਦੇ ਆ ਜਿਹੜੇ ਹੈਗੇ ਜੀ?
ਇਹ 23, 24, 24 ਸਾਲ ਦੇ ਆ। ਇਹ ਜਲੰਧਰ ਤੋਂ ਆ ਰਹੇ ਸੀਗੇ ਤੇ ਜਿਹਦੇ ਨਾਲ ਵਾਰਦਾਤ ਹੋਈ ਆ ਗੌਰਵ ਸ਼ਰਮਾ ਮੁਦਈ, ਉਹ ਜਿਹੜਾ ਕ੍ਰੈਡਿਟ ਕਾਰਡ ਕਲੈਕਸ਼ਨ ਦਾ ਕੰਮ ਕਰਦਾ, ਉਹ ਵੀ ਜਲੰਧਰ ਤੋਂ ਆ ਰਿਹਾ ਸੀ। ਉਹ ਜਦੋਂ ਕੰਗ ਸਾਬੂ ਦੇ ਲਾਗੇ ਪਹੁੰਚਿਆ ਤੇ ਇਹਨਾਂ ਨੇ ਜਿਹੜਾ ਆ ਉਹਦੇ ਤੇ ਹਮਲਾ ਕਰਕੇ ਤੇ ਉਹਦੇ ਕੋਲ ਜਿਹੜਾ ਇਹ ਖੋਹ ਕੀਤੀ।
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਇੱਕ ਜਿਹੜਾ ਹਿਮਾਂਸ਼ੂ ਆ, ਇਹਦੀ ਪੁੱਛਗਿੱਛ 'ਚ ਆਇਆ ਵੀ ਇਹਨੇ ਇੱਕ ਪਹਿਲਾਂ ਹੀ ਆਪਣੇ ਉੱਤੇ ਫੋਨ ਖੋਇਆ ਸੀਗਾ ਜੀ ਪਿੰਡ ਦਾਨੇਵਾਲ ਤੋਂ, ਉਹਦੀ ਤਫਤੀਸ਼ ਚੱਲ ਰਹੀ ਹੈ ਜੀ।
ਠੀਕ ਹੈ, ਆਪਣੇ ਇਲਾਕੇ 'ਚ ਹੋਰ ਕੋਈ ਵਾਰਦਾਤ ਜਿਹੜੇ ਕੀਤੀ?
ਹੋਰ ਹਾਲੇ ਤਫਤੀਸ਼ ਦੇ ਵਿੱਚ ਸਾਹਮਣੇ ਨਹੀਂ ਆਈ ਹੈ ਕੋਈ ਵੀ ਵਾਰਦਾਤ। ਅਗਰ ਜੇ ਤਫਤੀਸ਼ ਦੇ ਵਿੱਚ ਸਾਹਮਣੇ ਆਉਂਦੀ ਹੈ, ਉਹ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਵੇਗੀ।